ਸਤਿਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਕਾਫੀ ਮਹੱਲਾ ਪਹਿਲਾ ਘਰ ਅਠਵਾਂ ਅਸ਼ਟਪਦੀਆ। ਜੈਸੇ ਕੋਇਲ ਕੋਇਲੀ ਤੈਸੇ ਸੰਸਾਰਾ, ਕੂੜ ਕਮਾਵੈ ਆਦਮੀ ਬੰਧਹਿ ਕਰ ਬਾਰਾ। ਜਾਗਹੁ ਜਾਗਹੁ ਸੁਤਿਹੁ ਚਲਿਆ ਵਣਜਾਰ ਰਹਾਉ। ਨੀਤ ਨੀਤ ਕਰ ਬੰਧੀਐ ਜੇ ਰਹਿਣਾ ਹੋਈ, ਪਿੰਡ ਪਵੈ ਜੋ ਚਲਸੀ ਜੇ ਜਾਣਾ ਕੋਈ। ਓਹੀ ਓਹੀ ਕਿਆ ਕਰਹੁ ਹੈ ਹੋਸੀ ਸੋਈ, ਤੁਮ ਰੋਵਹੁ ਓਸਨੋ ਤੁਮ ਕੋ ਕੌਣ ਰੋਈ। ਧੰਦਾ ਪਿਟਹੁ ਭਾਈਹੁ ਤੁਮ ਕੂੜ ਕਮਾਵਹੁ, ਓਹ ਨ ਸੁਣਾਈ ਕਤ ਹੀ ਤੁਮ ਲੋਕ ਸੁਣਾਵਹੁ। ਜਿਸ ਤੇ ਸੂਤਾ ਨਾਨਕਾ ਜਾਗਾਏ ਸੋਈ, ਜੇ ਘਰ ਬੂਝੈ ਆਪਣਾ ਤਾਂ ਕਾ ਨੀਂਦ ਨ ਹੋਈ। ਜੇ ਚਲਦਾ ਲੈ ਚੱਲਿਆ ਕਿਛ ਸੰਪੈ ਨ ਲੇ, ਤਾ ਧਨ ਸੰਚੋ ਦੇਖ ਕੈ ਬੂਝੋ ਵਿਚਾਰੇ। ਵਣਜ ਕਰਹੁ ਮੁਖ ਸੂਦ ਲੈਹੁ ਮਤ ਪਛੋਤਾਵਹੁ, ਔਗਣ ਛੋਡੋ ਗੁਣ ਕਰਹੁ ਐਸੇ ਤਤ ਪਰਾਵਹੁ। ਧਰਮ ਭੂਮ ਸਤ ਬੀਜ ਕਰ ਐਸੇ ਕਿਰਸ ਕਮਾਵਹੁ, ਤਾਂ ਵਪਾਰੀ ਜਾਣੀਆਹੁ ਲਾਹਾ ਲੈ ਜਾਵਹੁ। ਕਰਮ ਹੋਵੈ ਗੋ ਸਤਿਗੁਰ ਮਿਲੈ ਬੂਝੈ ਵਿਚਾਰਾ, ਨਾਮ ਵਖਾਣੈ ਸੁਣੇ ਨਾਮ ਨਾਮੇ ਵਿਵਹਾਰਾ। ਜਿਉ ਲਾਹਾ ਤੋਟਾ ਤਿਵੈ ਵਾਟ ਚਲਦੀ ਆਈ, ਜੋ ਤਿਸ ਭਾਵੈ ਨਾਨਕਾ ਸਾਈ ਵਡਿਆਈ। ਜਿਉ ਲਾਹਾ ਤੋਟਾ ਤਿਵੈ ਚਲ ਵਾਟ ਚਲਦੀ ਆਈ, ਜੋ ਤਿਸ ਭਾਵੈ ਨਾਨਕਾ ਸਾਈ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਅੰਧ ਗਿਰਨ ਚੜ ਜਾਏ। ਅੰਧ ਬਕੈ ਬਦਰ ਫੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਸਿਫਤ ਜੋ ਤੁਹਾਰੀ। ਹਮ ਨਾ ਕਰ ਸਕਤ ਸਿਫਤ ਤੁਮਾਰੀ, ਆਪ ਲਿਹੋ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹੂੰ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਬਖਸ਼ਿਸ਼ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਕਾਫੀ ਮਹੱਲਾ ਪਹਿਲਾ ਘਰ ਅੱਠਵਾਂ ਅਸ਼ਟਪਦੀਆ। ਆਸਾ ਰਾਗ ਹੈ, ਇੱਕ ਆਰੰਭਤਾ ਬਖਸ਼ਿਸ਼ ਕਰਦੇ ਨੇ। ਇੱਕ ਓੰਕਾਰ ਕਹਿੰਦੇ ਉਹ ਅਕਾਲ ਪੁਰਖ ਇੱਕ ਸੱਚੇ ਸਤਿਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ, ਜਿਹੜਾ ਇਸ ਸੰਸਾਰ ਦਾ ਕਰਤਾ ਧਰਤਾ ਕਰਨ ਕਰਾਵਣਹਾਰ ਮਾਲਕ ਹੈ, ਉਹ ਸੱਚੇ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਆਸਾ ਕਾਫੀ ਮਹੱਲਾ ਪਹਿਲਾ ਆਸਾ ਰਾਗ ਹੈ, ਕਾਫੀ ਇਹ ਰਾਗਣੀ ਹੈ। ਮਹੱਲਾ ਪਹਿਲਾ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ ਤੇਰਾਂ ਨੰਬਰ ਅਸ਼ਟਪਦੀਆਂ ਦਾ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਅਠਾਰਾਂ ਅੰਗ ਤੇ ਸੁਸ਼ੋਭਿਤ ਹੈ। ਘਰ ਅੱਠਵਾਂ ਅੱਠਵੇਂ ਸੁਰਤਾਲ ਦੇ ਗਾਇਨ ਕਰਨ ਦੀ ਤਾਕੀਦ, ਕਿਉਂਕਿ ਪਿੱਛੇ ਪਹਿਲੇ ਘਰ, ਦੂਜੇ ਘਰ, ਤੀਜੇ ਘਰ ਦੇ ਸ਼ਬਦ ਆਏ ਨੇ ਅਸ਼ਟਪਦੀਆਂ ਦੇ, ਹੁਣ ਅੱਠਵੇਂ ਘਰ 'ਚ ਇਹ ਸ਼ਬਦ ਹੈ ਅਸ਼ਟਪਦੀਆਂ। ਅੱਠ ਅੱਠ ਪਦੀਆਂ ਦੇ ਅੱਗੇ ਬਹੁਤ ਸ਼ਬਦ ਅਸ਼ਟਪਦੀਆਂ ਆਉਣਗੀਆਂ ਬਹੁਤ, ਤਾਂ ਕਰਕੇ ਅਸ਼ਟਪਦੀਆਂ ਲਿਖਿਆ। ਜੇ ਇੱਕ ਜਾਂ ਦੋ ਅਸ਼ਟਪਦੀਆਂ ਹੁੰਦੀਆਂ ਤੇ ਅਸ਼ਟਪਦੀ ਲਿਖਿਆ ਹੁੰਦਾ। ਜਿਵੇਂ ਪਿਛਲੇ ਅੰਗ ਤੇ ਅਸ਼ਟਪਦੀਆਂ ਲਿਖਿਆ, ਪਰ ਉਸ ਤੋਂ ਪਿੱਛੇ ਅਸ਼ਟਪਦੀ ਲਿਖਿਆ ਹੈ, ਕਿਉਂਕਿ ਇੱਕ ਅੱਧੀ ਹੋਵੇ ਤੇ ਉੱਥੇ ਅਸ਼ਟਪਦੀ ਹੁੰਦਾ। ਤੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜਾਗੋ ਜਾਗੋ ਸੁੱਤੇ ਹੋ ਚਲਿਆ ਵਣਜਾਰਾ ਰਹਾਉ। ਹੇ ਭਾਈ ਗਫਲਤ ਦੀ ਨੀਂਦ ਸੁੱਤੇ ਪਏ ਹੋ, ਹੇ ਭਾਈ ਜਾਗਣਾ ਕਰੋ। ਚਲਿਆ ਵਣਜਾਰਾ, ਇਹ ਵਣਜਾਰਾ ਇਸ ਸੰਸਾਰ ਤੋਂ ਵਣਜ ਕਰਕੇ, ਚਾਹੇ ਨਾਮ ਦਾ ਕੀਤਾ, ਚਾਹੇ ਧਨ ਦੌਲਤ ਦਾ ਕੀਤਾ ਹੈ, ਚਾਹੇ ਲਾਭ ਖੱਟਿਆ, ਚਾਹੇ ਮੁਨਾਫਾ ਖੱਟਿਆ ਤੇ ਚਾਹੇ ਨੁਕਸਾਨ ਖੱਟਿਆ, ਇਹ ਵਣਜਾਰਾ ਇਸ ਸੰਸਾਰ ਤੋਂ ਕੂਚ ਕਰ ਗਿਆ। ਕਹਿੰਦੇ ਭਾਈ ਜਾਗਣਾ ਕਰ, ਤੇਰੀ ਉਮਰ ਨਿਕਲਦੀ ਜਾ ਰਹੀ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਜੈਸੇ ਗੋਇਲ ਗੋਇਲੀ ਤੈਸੇ ਸੰਸਾਰ। ਬੜਾ ਪਿਆਰਾ ਉਦਾਹਰਣ ਦਿੰਦੇ ਨੇ, ਕਹਿੰਦੇ ਜੈਸੇ ਗੋਇਲ ਗੋਇਲੀ, ਜਿਸ ਤਰ੍ਹਾਂ ਗੋਇਲ ਭਾਵ ਗਾਵਾਂ, ਗੋਇਲੀ ਭਾਵ ਚਰਾਵਾ ਚਰਵਾਹਾ ਜਿਹੜਾ ਗਾਵਾਂ ਨੂੰ ਚਰਾਉਂਦਾ ਹੈ। ਕਹਿੰਦੇ ਜਿਸ ਤਰ੍ਹਾਂ ਗਾਵਾਂ ਨੂੰ ਚਰਾਉਣ ਵਾਲਾ ਚਰਵਾਹਾ ਗਾਵਾਂ ਜੰਗਲ 'ਚ ਲੈ ਕੇ ਜਾਂਦਾ ਹੈ, ਪਰ ਉਹ ਜੰਗਲ ਨਾਲ ਮੋਹ ਨਹੀਂ ਲਾ ਕੇ ਬਹਿੰਦਾ ਵੀ ਇਹ ਮੇਰਾ ਹੀ ਹੈ। ਇਸੇ ਤਰ੍ਹਾਂ ਭਾਈ ਇਹ ਸੰਸਾਰ ਹੈ, ਇਹਦੇ ਵਿੱਚ ਤੂੰ ਇੱਕ ਚਰਵਾਹੇ ਦੀ ਤਰ੍ਹਾਂ ਆਇਆ, ਵਣਜ ਕਰਨ ਆਇਆ, ਵਣਜ ਕਰੋ ਵਣਜਾਰਿਓ ਵਖਰ ਲੈ ਇਸਤੇਮਾਲ ਤੈਸੀ ਵਸ ਵਸਾਈ ਹੈ ਜੈਸੇ ਨਿਭੈ ਨਾਲ। ਕਹਿੰਦੇ ਭਾਈ ਇਸ ਸੰਸਾਰ ਵਿੱਚ ਸਿਰਫ ਤੂੰ ਚਰਵਾਹੇ ਦੀ ਨਿਆਈ ਆਇਆ, ਇਸ ਲਈ ਭਾਈ ਵਣਜ ਕਰਨਾ ਕਰ। ਜੇ ਜੰਗਲ 'ਚ ਅੱਗ ਲੱਗ ਜਾਏ ਤੇ ਚਰਵਾਹਾ ਸਮੁੰਦਰ ਕਿਨਾਰੇ, ਨਦੀ ਕਿਨਾਰੇ ਬਹਿ ਜਾਂਦਾ ਹੈ, ਉੱਥੇ ਚਰਵਾਉਂਦਾ ਪਸ਼ੂਆਂ ਨੂੰ, ਪਰ ਉਹ ਉਹਦੇ ਨਾਲ ਸਮੁੰਦਰ ਨਾਲ ਮੋਹ ਨਹੀਂ ਲਾਉਂਦਾ ਵੀ ਮੇਰਾ ਹੀ ਹੈ। ਪਰ ਮਨੁੱਖ ਐਸਾ ਇਸ ਸੰਸਾਰ ਵਿੱਚ ਆ ਕੇ ਮੋਹ ਲਾ ਕੇ ਬਹਿ ਗਿਆ ਵੀ ਇਹ ਸੰਸਾਰ ਖਣੀ ਮੇਰਾ ਹੀ ਹੈ, ਮੈਂ ਅਟਲ ਰਹਿਣ ਵਾਲਾ। ਇਸ ਲਈ ਭਾਈ ਜਿਵੇਂ ਚਰਵਾਹਾ ਗਾਊਆਂ ਚਰਾਉਣ ਵਾਸਤੇ ਜਾਂਦਾ ਪਰ ਮਨ ਨਹੀਂ ਜੋੜਦਾ ਥਾਂ ਦੇ ਨਾਲ, ਇਸ ਤਰ੍ਹਾਂ ਭਾਈ ਤੂੰ ਵੀ ਇਸ ਸੰਸਾਰ ਵਿੱਚ ਉਮਰ ਬਤੀਤ ਕਰਨ ਆਏ ਹੈ, ਪੰਜ ਭੂਤਕ ਸਰੀਰ ਵਿੱਚ ਸਵਾਸਾਂ ਦੀ ਪੂੰਜੀ ਖਰਚਣ ਆਏ ਹੈ, ਤੇ ਪੂੰਜੀ ਕੋਈ ਵੀ ਹੋਵੇ ਉਹਦਾ ਲੇਖਾ ਦੇਣਾ ਪੈਂਦਾ ਭਾਈ। ਇਹ ਸਵਾਸਾਂ ਰੂਪੀ ਪੂੰਜੀ ਦਾ ਵੀ ਤੈਨੂੰ ਲੇਖਾ ਜੋਖਾ ਦੇਣਾ ਪਏਗਾ, ਤੈਨੂੰ ਕਰਮਾਂ ਦਾ ਹਿਸਾਬ ਦੇਣਾ ਪਏਗਾ ਵੀ ਕੀ ਚੰਗੇ ਕੀਤੇ ਕੀ ਮੰਦੇ ਕੀਤੇ। ਕੂੜ ਕਮਾਵਹਿ ਆਦਮੀ ਬੰਦ ਹੈ ਘਰ ਬਾਰ। ਕਹਿੰਦੇ ਝੂਠ ਇਕੱਠਾ ਕਰ ਰਿਹਾ ਇਹ ਮਨੁੱਖ ਆਦਮੀ ਜਿਹੜਾ ਹੈ, ਕਿਉਂਕਿ ਆਦਮੀ ਹਮ ਆਦਮੀ ਹੈ, ਇੱਕਦਮ ਹੀ ਮੁਹਲਤ ਮੌਤ ਨਾ ਜਾਣਾ।
ਪਰ ਇਹਨੂੰ ਇਹ ਨਹੀਂ ਪਤਾ ਕਿੰਨੀ ਮੋਹਲਤ, ਕਿੰਨਾ ਸਮਾਂ ਮਿਲਿਆ, ਬਸ ਝੂਠ ਇਕੱਠਾ ਕਰਨ ਦੇ ਪਿੱਛੇ ਲੱਗਿਆ ਹੋਇਆ ਰਾਤ ਦਿਨ। ਬੰਦ ਘਰ ਬਾਰਾ, ਬੱਝਿਆ ਪਿਆ ਆਪਣੇ ਘਰ ਦੇ ਨਾਲ, ਬਾਰਾ ਇਸਤਰੀ ਦੇ ਨਾਲ। ਜਾਗੋ ਜਾਗੋ ਸੁਤੇ ਹੋ ਚਲਿਆ ਵਣਜਾਰਾ ਰਹਾਉ। ਹੇ ਭਾਈ ਸੁੱਤੇ ਵਣਜਾਰੇ ਜਾਗਣਾ ਕਰ, ਉਸ ਪ੍ਰਮਾਤਮਾ ਦੇ ਨਾਲ, ਨਾਮ ਦੇ ਨਾਲ ਜੁੜਨਾ ਕਰ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ। ਨੀਤ ਨੀਤ ਘਰ ਬਾਂਧੀਐ ਜੇ ਰਹਿਣਾ ਹੋਈ। ਕਹਿੰਦੇ ਨਿੱਤਾ ਬਰਤੀ ਤਾਂ ਤਾਂ ਘਰ ਦੇ ਨਾਲ ਮੋਹ ਲਾ ਜੇ ਇਸ ਸੰਸਾਰ ਵਿੱਚ ਰਹਿਣਾ ਹੋਵੇ। ਇਸ ਸੰਸਾਰ 'ਚ ਰਹਿਣਾ ਨਹੀਂ ਹੈ, ਤੂੰ ਕੂਚ ਕਰਨਾ ਹੈ। ਇਸ ਲਈ ਭਾਈ ਇਹਦੇ ਨਾਲ ਮੋਹ ਕਿਉਂ ਲਾਈ ਜਾਂਦਾ ਹੈ, ਕਿਉਂ ਬੰਧੀ ਜਾਂਦਾ ਆਪਣੇ ਆਪ ਨੂੰ? ਪਿੰਡ ਪਵੈ ਜਿਉ ਖੇਲ ਚੱਲਸੀ ਜੇ ਜਾਣੈ ਕੋਈ। ਕਹਿੰਦੇ ਪਿੰਡ ਪਵੈ, ਕਹਿੰਦੇ ਇਹ ਸਰੀਰ ਜਦੋਂ ਸੁਆਹ ਹੋ ਜਾਏਗਾ, ਚਲਸੀ ਜਿਉ ਚਲਸੀ, ਇਹਦੇ ਚੋਂ ਜਿੰਦ ਉੱਡ ਕੇ ਨਿਕਲ ਜਾਏਗੀ। ਸਰੀਰ ਮਰਦਾ ਹੈ, ਆਤਮਾ ਅਮਰ ਹੈ, ਆਤਮਾ ਨਹੀਂ ਮਰਦੀ, ਉਹ ਸਿਰਫ ਭਾਂਡਾ ਬਦਲਦੀ ਹੈ। ਇਸ ਲਈ ਜੇ ਜਾਣੈ ਕੋਈ, ਕਹਿੰਦੇ ਜੇ ਕੋਈ ਜਾਣਦਾ ਹੈ ਵੀ ਇਸ ਸੰਸਾਰ ਸਰੀਰ ਨੇ ਸੁਆਹ ਹੋਣਾ, ਫਿਰ ਮੋਹ ਕਿਉਂ ਲਾਉਂਦਾ ਘਰ ਬਾਰ ਇਸਤਰੀ ਪੁੱਤਰਾਂ ਨਾਲ? ਕਿਉਂਕਿ ਇਹ ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤਹਿ ਕੋ ਨ ਸਹਾਈ, ਇਹ ਪੁਰਬਲੇ ਜਨਮਾਂ ਦੇ ਨੇ, ਇਹ ਤੇਰੇ ਨਾਲ ਨਾ ਆਏ ਤੇ ਨਾ ਇਸ ਸੰਸਾਰ ਚੋਂ ਜਾਣੇ। ਜਿੰਨਾ ਤੂੰ ਦੇਣਾ, ਜਿੰਨਾ ਤੂੰ ਕਰਜ਼ਾ ਦੇਣਾ, ਜਿੰਨੇ ਤੂੰ ਅੰਨ ਛਕਾਣਾ ਜਾਂ ਜਿੰਨਾ ਕੋਈ ਇਹਨਾਂ ਦਾ ਕਰਜ਼ਾ ਮਾਇਆ ਦਾ ਦੇਣਾ, ਉਹ ਇਸ ਜਾਮੇ 'ਚ ਦੇ ਕੇ ਜਾਏਗਾ ਭਾਈ। ਇਸ ਲਈ ਸਤਿਗੁਰੂ ਕਹਿੰਦੇ ਨੇ ਉਹੀ ਉਹੀ ਕਿਆ ਕਰੋ ਹੈ ਹੋਸੀ ਸੋਈ। ਕਹਿੰਦੇ ਉਹ ਮੇਰਾ, ਉਹ ਮੇਰਾ। ਕਹਿੰਦੇ ਇਹ ਕਿਉਂ ਕਰ ਰਿਹਾ, ਤੇਰਾ ਨਹੀਂ ਹੈ, ਪਰ ਹੈ ਹੋਸੀ ਸੋਈ। ਉਹ ਜਿਹੜਾ ਪਰਮਾਤਮਾ ਹੈ ਵੀ ਹੋਸੀ ਵੀ, ਆਉਣ ਵਾਲੇ ਸਮੇਂ 'ਚ ਵੀ ਸੱਚ ਰਹੇਗਾ। ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਤੂੰ ਝੂਠ ਹੈ, ਤੂੰ ਜਾਣਾ ਇਸ ਸੰਸਾਰ ਚੋਂ, ਪਰ ਉਹ ਉਹੀ ਉਹੀ ਕਿਉਂ ਕਰ ਰਿਹਾ, ਭਾਵ ਮੇਰਾ ਮੇਰਾ ਕਿਉਂ ਕਰ ਰਿਹਾ ਇਸ ਸੰਸਾਰ ਚੋਂ ਕੂਚ ਕਰਨਾ ਭਾਈ। ਤੁਮ ਰੋਵੋਗੇ ਓਫਨੋ ਤੁਮ ਕੋ ਕੌਣ ਰੋਈ। ਕਹਿੰਦੇ ਭਾਈ ਜਦੋਂ ਸਾਰਾ ਸੰਸਾਰ ਚਲੇ ਜਾਏਗਾ, ਤੂੰ ਰੋਣਾ ਗਏ ਜੀਵ ਨੂੰ, ਪਰ ਤੇਰੇ ਜਾਣ ਤੋਂ ਬਾਅਦ ਤੈਨੂੰ ਕਿਹੜਾ ਰੋਏਗਾ, ਇਹਦੀ ਕੋਈ ਗਰੰਟੀ ਨਹੀਂ ਹੈ। ਇਸ ਲਈ ਕਾਹਦੇ ਲਈ ਦੋ ਆਰ ਦੋ ਹੱਥੜਾ ਪਾਉਣਾ ਹੈ? ਧੰਦਾ ਪਿੱਟਹੁ ਭਾਈਓ ਤੁਮ ਕੂੜ ਕਮਾਵਹੁ। ਕਹਿੰਦੇ ਭਾਈ ਤੂੰ ਦਿਨ ਰਾਤ ਧੰਦੇ ਕਰਦਾ ਹੈ, ਭੱਜਿਆ ਫਿਰਦਾ ਹੈ, ਇਸ ਕੂੜ ਹੀ ਇਕੱਠਾ ਕਰ ਰਿਹਾ, ਹੋਰ ਕੁਝ ਨਹੀਂ। ਉਹ ਨਾ ਸੁਣਈ ਕਤਹੀ ਤੁਮ ਲੋਕ ਸੁਣਾਵਹੁ। ਉਹ ਕਦੇ ਜਿਹੜੀ ਚੀਜ਼ ਨਾਲ ਲੈ ਕੇ ਜਾਣੀ ਉਹ ਤਾਂ ਕਦੇ ਸੁਣਨੀ ਨਹੀਂ ਕਰਦਾ, ਕਦੇ ਨਾਮ ਨੂੰ ਜਪਣਾ ਨਹੀਂ ਕਰਦਾ। ਤੁਮ ਲੋਕ ਸੁਣਾਵਹੁ, ਤੂੰ ਲੋਕਾਂ ਨੂੰ ਸੁਣਾਉਂਦਾ ਰਹਿੰਦਾ। ਜਿਸ ਤੇ ਸੂਤਾ ਨਾਨਕਾ ਜਾਗਾਏ ਸੋਈ। ਕਹਿੰਦੇ ਭਾਈ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਜਿਸ ਤੇ ਸੂਤਾ ਨਾਨਕਾ ਜਾਗਾਏ ਸੋਈ, ਜਿਸ ਅਵੇਸਲੀ ਨੀਂਦ ਵੱਲੋਂ ਸੁੱਤਿਆ ਪਿਆ, ਉਹ ਪ੍ਰਮਾਤਮਾ ਉਸ ਅਵੇਸਲੀ ਨੀਂਦ ਤੋਂ ਤੈਨੂੰ ਜਗਾਣਾ ਕਰਦਾ। ਭਾਈ ਜਾਗ ਲੇਹੁ ਰੇ ਮਨਾ ਜਾਗ ਲੇਹੁ ਕਹਾਂ ਗਾਫਲ ਸੋਇਆ, ਜੋ ਤਨ ਉਪਜੈ ਸੰਗ ਹੀ ਸੋ ਭੀ ਸੰਗ ਨਾ ਹੋਇਆ। ਇਸ ਲਈ ਜਾਗਣਾ ਕਰ। ਜੇ ਘਰ ਬੂਝੈ ਆਪਣਾ ਤਾਂ ਨੀਂਦ ਨ ਹੋਈ। ਜੇ ਤੈਨੂੰ ਇਹ ਪਤਾ ਲੱਗ ਜਾਏ ਵੀ ਇਹ ਘਰ ਮੇਰਾ ਨਹੀਂ ਹੈ, ਇਸ ਸੰਸਾਰ ਚੋਂ ਜਾਣਾ ਹੈ। ਜੈਨੂੰ ਸਤਿਗੁਰੂ ਕਹਿੰਦੇ ਨੇ ਜਿੱਥੈ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ। ਇਸ ਸੰਸਾਰ ਦੀ ਚਿੰਤਾ ਕਰਦਾ, ਪਰ ਜਿਸ ਸੰਸਾਰ ਤੋਂ ਪਰਲੋਕ ਵਿੱਚ ਜਾ ਕੇ ਤੂੰ ਬਿਰਾਜਣਾ, ਉੱਥੇ ਦੀ ਕੋਈ ਚਿੰਤਾ ਹੀ ਨਹੀਂ ਹੈ ਕਿ ਸਿਮਰਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਨਾਮ ਬਾਣੀ ਨਹੀਂ ਜਪੀ। ਕਹਿੰਦੇ ਭਾਈ ਕਾਹਦੇ ਲਈ ਕੂੜ ਇਕੱਠਾ ਕਰੀ ਜਾਂਦਾ? ਜੇ ਘਰ ਬੂਝੈ ਆਪਣਾ, ਜੇ ਆਪਣੇ ਅਸਲੀ ਘਰ ਨੂੰ ਬੁੱਝ ਲਏ, ਜਾਣ ਲਏ ਤਾਂ ਨੀਂਦ ਨਾ ਹੋਈ, ਫਿਰ ਨੀਂਦ ਨਹੀਂ ਆਏਗੀ, ਕਦੇ ਮਨ ਨੂੰ ਟਿਕਾਉ ਨਹੀਂ ਆਏਗਾ। ਜੇ ਚਲਦਾ ਲੈ ਚੱਲਿਆ ਕਿਛ ਸੰਪੈ ਨਾ ਲੇ। ਜੇ ਕਹਿੰਦੇ ਕੁਝ ਨਾਲ ਜਾਂਦਾ ਹੋਵੇ ਤੇ ਇਕੱਠਾ ਕਰੀ ਜਾ, ਤੈਨੂੰ ਕੌਣ ਰੋਕਦਾ? ਪਰ ਇਸ ਸੰਸਾਰ ਚੋਂ ਨਾਲ ਕੱਖ ਨਹੀਂ ਜਾਣਾ ਨਾਮ ਤੋਂ ਇਲਾਵਾ। ਤਾਂ ਧਨ ਸੰਚੋ ਦੇਖ ਕੇ ਬੂਝੋ ਵਿਚਾਰੇ। ਕਹਿੰਦੇ ਭਾਈ ਜੇ ਨਾਲ ਜਾਣਾ ਹੋਵੇ ਧਨ ਧਨ ਇਕੱਠਾ ਕਰ ਲੈ, ਦੇਖ ਕੇ ਬੁੱਝੋ ਵਿਚਾਰੇ। ਭਾਈ ਬੁੱਝਣਾ ਕਰ, ਜਾਣਨਾ ਕਰ ਵੀ ਇਸ ਸੰਸਾਰ ਚੋਂ ਕੀ ਨਾਲ ਜਾਣਾ, ਕੁਝ ਨਾਲ ਜਾਣਾ ਨਹੀਂ ਹੈ ਵੀ ਐਵੇਂ ਹੀ ਹੱਥੜਾ ਪਾਈ ਫਿਰਦਾ ਹੈ। ਵਣਜ ਕਰੋ ਮਕਸੂਦ ਲੈਹੋ ਮਤ ਪਛੋਤਾਵੋ। ਕਹਿੰਦੇ ਵਣਜ ਕਰ ਨਾਮ ਦਾ, ਮਕਸੂਦ ਭਾਵ ਲਾਭ ਖੱਟਣਾ ਕਰ, ਫਾਇਦਾ ਮੁਨਾਫਾ ਖੱਟਣਾ ਕਰ, ਲੈਹੋ ਇਹ ਲਾਭ ਨੂੰ ਖੱਟਣਾ ਕਰ, ਲਾਭ ਨੂੰ ਲੈਣਾ ਕਰ, ਮਤ ਪਛਤਾਵੋ ਉਹ ਸੰਸਾਰ ਦਰਬਾਰ ਵਿੱਚ ਜਾ ਕੇ ਨਿਰੰਕਾਰ ਦੇ ਮਤਾ ਕਿਤੇ ਪਛਤਾਣਾ ਪੈ ਜਾਏ ਤੈਨੂੰ, ਇਸ ਲਈ ਨਾਮ ਇਕੱਠਾ ਕਰ। ਔਗੁਣ ਛੋਡੋ ਗੁਣ ਕਰੋ ਐਸੇ ਤਤ ਪਰਾਵਹੁ। ਔਗੁਣ ਛੱਡ ਕੇ ਗੁਣਾਂ ਨੂੰ ਇਕੱਠਾ ਕਰ, ਐਸੇ ਤਤ ਪਰਾਵੋ, ਇਸ ਤਰ੍ਹਾਂ ਇਹ ਤਤ ਭਾਵ ਇਹ ਸੱਚਾ ਗਿਆਨ ਪ੍ਰਾਪਤ ਕਰ। ਕਰਨ ਧਰਮ ਭੂਮ ਸਤ ਬੀਜ ਕਰ ਐਸੀ ਕਰਸ ਕਮਾਵੋ। ਇਸ ਪੰਜ ਭੂਤਕ ਸਰੀਰ ਦੇ ਵਿੱਚ ਧਰਮ ਦੀ ਕਰ ਖੇਤੀ ਕਰ, ਸਤ ਦਾ ਬੀਜ ਲਾ, ਇਹੋ ਜਿਹੀ ਕਿਰਸ ਕਰ। ਤਾਂ ਵਾਪਾਰੀ ਜਾਣੀਓ ਲਾਹਾ ਲੈ ਜਾਵੋ। ਤਾਂ ਤੈਨੂੰ ਅਸਲੀ ਵਪਾਰੀ ਜਾਣੀਏ ਵੀ ਜਦੋਂ ਤੂੰ ਇਸ ਸੰਸਾਰ ਦੇ ਵਿੱਚੋਂ ਮੁਨਾਫਾ ਖੱਟ ਕੇ ਜਾਵੇਂ। ਕਰਮ ਹੋਵੈ ਸਤਿਗੁਰ ਮਿਲੈ ਬੂਝੈ ਵਿਚਾਰਾ। ਜੇ ਕਰਮ ਭਾਵ ਉਸਦੀ ਬਖਸ਼ਿਸ਼ ਹੋਵੇ ਤਾਂ ਹੀ ਉਹ ਸਤਿਗੁਰੂ ਦਾ ਦੀਦਾਰਾ ਮਿਲਦਾ, ਤਾਂ ਹੀ ਉਹ ਸਤਿਗੁਰੂ ਦੀ ਰਹਿਮਤ ਮਿਲਦੀ ਹੈ। ਇਹ ਵਿਚਾਰ ਕਰਨੀ ਕਰ। ਨਾਮ ਵਖਾਣੈ ਸੁਣੇ ਨਾਮ ਨਾਮੇ ਵਿਵਹਾਰ। ਫਿਰ ਕਰ ਸਤਿਗੁਰੂ ਦੀ ਬਖਸ਼ਿਸ਼ ਦੇ ਨਾਲ ਨਾਮ ਵਖਾਣ ਕਰਦਾ, ਨਾਮ ਸੁਣਨਾ ਕਰਦਾ, ਨਾਮ ਜਪਣਾ ਕਰਦਾ ਤੇ ਨਾਮ ਦਾ ਹੀ ਵਿਵਹਾਰ ਕਰਦਾ। ਜਿਉ ਲਾਹਾ ਤੋਟਾ ਤਿਵੈ ਵਾਟ ਚਲਦੀ ਆਈ। ਕਹਿੰਦੇ ਜਿਵੇਂ ਲਾਭ ਫਾਇਦਾ ਮੁਨਾਫਾ ਹੁੰਦਾ ਹੈ, ਇਸੇ ਤਰ੍ਹਾਂ ਘਾਟਾ ਵੀ ਹੁੰਦਾ ਕਿਸੇ ਨੂੰ, ਕਿਸੇ ਨੂੰ ਫਾਇਦਾ ਹੁੰਦਾ, ਕੋਈ ਨਾਮ ਜਪਦਾ, ਕੋਈ ਨਾਮ ਤੋਂ ਟੁੱਟਦਾ, ਕਿਉਂਕਿ ਅਸੰਖ ਜਪ ਅਸੰਖ ਭਉ ਅਸੰਖ ਪੂਜਾ ਅਸੰਖ ਤਪ ਤਾਉ, ਤੇ ਉੱਧਰੋਂ ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਹਰਾਮ ਖੋਰ, ਅਸੰਖਾਂ ਨਾਮ ਜਪੀ ਰਸੀਏ ਨੇ, ਅਸੰਖਾ ਪਾਪੀ ਨੇ। ਇਹ ਕਹਿੰਦੇ ਵਾਟ ਚੱਲਦੀ ਆਈ, ਇਹ ਸਾਰੀ ਧੁਰ ਦਰਗਾਹ ਤੋਂ ਇਹ ਰਸਤਾ ਪੈਂਡਾ ਚੱਲਦਾ ਹੀ ਆਇਆ, ਅੱਜ ਨਹੀਂ, ਜਦੋਂ ਤੋਂ ਸੰਸਾਰ ਆਰੰਭ ਹੋਇਆ ਇਸੇ ਤਰ੍ਹਾਂ ਰਸਤਾ ਇਹ ਚੱਲਦਾ ਆਇਆ, ਪਗਡੰਡੀ ਚੱਲਦੀ ਆਈ ਹੈ। ਜੋ ਤਿਸ ਭਾਵੈ ਨਾਨਕਾ ਸਾਈ ਵਡਿਆਈ। ਕਹਿੰਦੇ ਜਿਹੜਾ ਉਸ ਪਰਮਾਤਮਾ ਨੂੰ ਚੰਗਾ ਲੱਗੇ ਉਹੀ ਵਡਿਆਈ ਦਿੰਦਾ ਹੈ, ਉਹੀ ਚੰਗਾ ਹੈ। ਮਨੁੱਖ ਦੇ ਕੀਤਿਆਂ ਕੁਝ ਨਹੀਂ, ਕਰ ਹੈ ਰਾਮ ਹੋਏ ਹੈ ਸੋਈ, ਉਹਦੇ ਕੀਤਿਆਂ ਸਭ ਕੁਝ ਹੁੰਦਾ ਹੈ। ਸੋ ਸਤਿਗੁਰੂ ਕਿਰਪਾ ਕਰਨ ਸਾਡੇ ਵੀ ਹਿਰਦੇ ਵਿੱਚ ਨਾਮ ਬਾਣੀ ਦਾ ਜਸ ਵਸ ਜਾਵੇ, ਅਸੀਂ ਵੀ ਨਾਮ ਬਾਣੀ ਨਾਲ ਜੁੜ ਆਈਏ, ਤਾਂ ਕਿ ਸਾਡੀ ਵੀ ਪ੍ਰੀਤ ਸਤਿਗੁਰਾਂ ਦੇ ਚਰਨੀ ਬਣ ਆਵੇ। ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੂਟੀਐ, ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਜੋ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।